ਅੰਦਰ ਕਰ ਲੈ, ਬਾਹਰ ਤਾਂ ਕਰ ਲਵਾਂ ਹੁਣ। ਹਾਂਜੀ ਪ੍ਰਧਾਨ ਜੀ, ਅੱਜ ਨਤਮਸਤਕ ਹੋਏ ਟਿਕਟ ਮਿਲਣ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ ਪਹਿਲਾਂ ਸਰਕਾਰ ਮਹਾਰਾਜ ਤੁਹਾਡੇ ਦੱਸਣ ਲੱਗੇ ਤੇ ਪਹਿਲਾਂ ਵੀ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਦੇ ਅਸੀਂ ਸ਼ੁਕਰਾਨਾ ਕਰਨਾ ਹੈ ਵੀ ਸੱਚੇ ਪਾਤਸ਼ਾਹ ਸ਼ੁਕਰ ਹੈ ਕਿ ਤੁਸੀਂ ਸਾਨੂੰ ਟਿਕਟ ਦਿੱਤੀ ਹੈ। ਮੇਰੇ ਨਾਲ ਦੀਦਾਰ ਭੱਟੀ ਜੀ, ਚੀਮਾ ਸਾਹਿਬ ਜੀ, ਪ੍ਰਦੀਪ ਜੀ, ਮਾਨਯੋਗ ਸਾਡੇ ਟੋੜਾ ਸਾਹਿਬ ਜੀ, ਕਰਨ ਜੀ ਦੇ ਨਾਲ, ਚੀਮਾ ਸਾਹਿਬ ਦੇ ਨਾਲ ਸਾਡੇ ਹਰਬੰਸ ਲਾਲ ਜੀ, ਹੋਰ ਸਾਰੇ ਕੁਲਦੀਪ ਸੋਤਾ ਜੀ, ਜਿਹੜੇ ਸਾਡੇ ਬਹੁਤ ਹੀ ਸੇਵਾਦਾਰ ਹੈ, ਔਰ ਸਾਡੇ ਕੁਲਦੀਪ ਸਿੱਧੂਪੁਰ ਜੀ, ਮੈਡਮ ਜੀ ਆਏ ਹੈ। ਬਹੁਤ ਜ਼ਿਆਦਾ ਇਹਨਾਂ ਦਾ ਸਤਿਕਾਰ ਹੈ। ਸਤਿਕਾਰ ਦੇ ਨਾਲ ਸਾਨੂੰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਲੈਕਸ਼ਨ ਲੜਨੀ ਹੈ ਤੇ ਫਾਈਟ ਕਰਕੇ ਅਸੀਂ ਅੱਗੇ ਜਾਣਾ।
ਗੇਜਾ ਰਾਮ ਜੀ ਸਾਡੇ ਜੁਝਾਰੂ ਵਰਕਰ ਆ, ਆਗੂ ਆ। ਉਹਨਾਂ ਦਾ ਸਮਾਜ ਦੇ ਵਿੱਚ ਬਹੁਤ ਹੀ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਆ ਔਰ ਇਹਨਾਂ ਨੇ ਬਹੁਤ ਜਿਹੜੀ ਲੋਕਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਲੰਮੇ ਸਮੇਂ ਤੋਂ ਲੋਕ ਸੇਵਾ ਨੂੰ ਸਮਰਪਿਤ ਆ। ਬੜੀ ਖੁਸ਼ੀ ਦੀ ਗੱਲ ਆ ਕਿ ਭਾਰਤੀ ਜਨਤਾ ਪਾਰਟੀ ਨੇ, ਸਾਡੀ ਆਪਣੀ ਪਾਰਟੀ ਨੇ ਇਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ। ਔਰ ਜਦੋਂ ਦੀ ਇਹਦੀ ਖਬਰ ਲੱਗੀ ਪਤਾ, ਇਲਾਕੇ ਦੇ ਵਿੱਚ, ਪੂਰੀ ਲੋਕ ਸਭਾ ਦੇ ਵਿੱਚ ਖੁਸ਼ੀ ਦੀ ਲਹਿਰ ਆ ਔਰ ਸਾਰੇ ਵਰਕਰ, ਸਾਰਾ ਭਾਈਚਾਰਾ, ਕੱਲਾ ਕੱਲਾ ਸਾਡੇ ਬੂਥ ਲੈਵਲ ਤੱਕ ਦਾ ਜਿਹੜਾ ਵਰਕਰ ਆ, ਉਹ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਔਰ ਪੱਬਾਂ ਭਾਰ ਆ ਕਿ ਅਸੀਂ ਇਹ ਸੇਵਾ ਸਾਨੂੰ ਲੱਗੀ ਆ ਔਰ ਅੱਜ ਅਸੀਂ ਮਹਾਨ ਸ਼ਹੀਦਾਂ ਦਾ ਆਸ਼ੀਰਵਾਦ ਲੈਣ ਵਾਸਤੇ ਹਾਜ਼ਰ ਹੋਏ ਹਾਂ। ਔਰ ਮਹਾਨ ਸ਼ਹੀਦਾਂ ਦੇ, ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਦੇਸ਼ ਕੌਮ ਦੇ ਵਾਸਤੇ ਐਡੀ ਵੱਡੀ ਜਿਹੜੀ ਕੁਰਬਾਨੀ ਦਿੱਤੀ ਆ, ਉਸ ਧਰਤੀ ਨੂੰ ਸਮਰਪਿਤ ਹੋ ਕੇ, ਨਤਮਸਤਕ ਹੋ ਕੇ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਹਾਂ। ਔਰ ਸਾਨੂੰ ਬੜੀ ਇਸ ਗੱਲ ਦਾ ਕੌਨਫੀਡੈਂਸ ਆ ਕਿ ਇਹ ਸੀਟ ਆ ਜਿਹੜੀ ਫਤਿਹਗੜ੍ਹ ਸਾਹਿਬ ਲੋਕ ਸਭਾ ਦੀ, ਇਹ ਨਰਿੰਦਰ ਮੋਦੀ ਉਹਨਾਂ ਦੀ ਜਿਹੜੀ NDA ਦੀ ਸਰਕਾਰ ਤੀਜੀ ਵਾਰ ਦੇਸ਼ ਦੇ ਵਿੱਚ ਬਣਨ ਜਾ ਰਹੀ ਆ, ਉਹਦੇ ਵਿੱਚ ਮੁੱਖ ਤੌਰ ਤੇ ਗੇਜਾ ਰਾਮ ਜੀ ਆਪਣਾ ਜਿਹੜਾ ਭੂਮਿਕਾ ਨਿਭਾਉਣਗੇ ਔਰ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।
ਅੰਦਰ ਕਰ ਲੈ, ਬਾਹਰ ਤਾਂ ਕਰ ਲਵਾਂ ਹੁਣ।